ਬੰਦਾ ਕਿੱਥੇ ਹੈ?
ਇਹ ਸਾਡੇ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ASI ਤੈਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ NDPS act ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਤੇ ਉਹ ਜਿਹੜੇ ਆਪਣੇ ਇਹਦਾ ਕੋਈ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ, ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ। ਗੋਲਡ ਵਾਪਸ ਕਰਨ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ 2 ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ। ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ। ਤੇ ਉਹ ਬੰਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਪ ਲਾਇਆ ਤੇ ਟਰੈਪ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ, ਉਹਨੂੰ ਮੌਕੇ ਤੇ ਅਸੀਂ 1,05,000 ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਤੇ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ, ਉਹ ਵੀ ਆ, ਉਸੇ ਉਸੇ ਟਾਈਮ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ।
ASI ਤੈਨਾਤ ਕਿੱਥੇ ਸਰ?
ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਤੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ, ਇੱਥੇ ਪੋਸਟਡ ਹੈ ਜੀ।
ਪ੍ਰਾਈਵੇਟ ਬੰਦੇ ਕੀ ਲਿੰਕ ਹੈ ਜੀ ਤੋਂ ਪੈਸੇ ਮਿਲਣ ਨਾਲ?
ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ, ਇਹਨਾਂ ਦੇ ਨਾਲ ਡਰਾਈਵਰ ਹੈਗਾ, ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਦਾ ਕੀ ਲਿੰਕ ਹੈਗਾ ਇਹਦੇ ਨਾਲ।
ਆਈਓ ਆਪ ਸੀ ਇਸ ਕੇਸ?
ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ASI major Singh IO ਹੈਗਾ। ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ, ਉਹਦੇ ਸੰਬੰਧ ਦੇ ਜਿਹੜਾ ਗੋਲਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨਾ ਗੋਲਡ ਸੀਗਾ, ਕਿੰਨੇ ਗੋਲਡ ਦਾ ਵਿੱਚ ਇਹਨੂੰ ਵਾਪਸ ਕਰਨ ਦਾ ਕੀ ਲੈ ਰਹੇ ਸੀ।
ਕਾਰਨ ਕੀ ਹੈ?
ਸਰ, ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ, ਮੇਰਾ ਭਤੀਜਾ ਹੈ, ਉਹ ਕੱਪੜੇ ਦੀ ਦੁਕਾਨ ਹੈ ਝੁਨੀਰ ਵਿਖੇ, ਉੱਥੇ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ, ਬਹੁਤ ਵੱਡਾ ਸ਼ੋਰੂਮ ਹੈ। 13 ਮੁਲਾਜ਼ਮ ਤਾਂ ਅਸੀਂ ਨੌਕਰੀ 'ਤੇ ਰੱਖੇ ਹੋਏ ਨੇ, ਪਰ ਜਿਹੜਾ ਹੈਗਾ STF ਇਹਨਾਂ ਨੇ ਬਣਾਈ ਹੈ ਪੰਜਾਬ ਸਰਕਾਰ ਨੇ, ਉਹਨਾਂ ਨੇ ਇੱਕ ਜਾਲੀ ਸਾਜ਼ਿਸ਼ ਰਚ ਕੇ ਸਾਡੇ ਬੱਚਿਆਂ ਨੂੰ ਤਖਤ ਸਾਹਿਬ ਤੇ ਮੱਥਾ ਟੇਕਣ ਆਇਆਂ ਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ, ਰਾਸਤੇ 'ਚ ਰੁਕ ਕੇ ਪੀਜ਼ਾ ਹੱਟ ਤੇ ਪੀਜ਼ਾ ਖਾਣ ਲੱਗੇ। ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਿੱਟੇ ਦੇ ਕੇਸ ਦੇ ਵਿੱਚ ਇਨਵੋਲਵ ਕੀਤਾ। ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ, ਉਹ ਬੱਚਿਆਂ ਦਾ ਰਿਮਾਂਡ ਵੀ ਲਿਆ, ਉਹਨਾਂ ਦੇ ਡੋਪ ਟੈਸਟ ਵੀ ਕਰਾਏ, ਜਿਨ੍ਹਾਂ ਦੀ ਕਿ ਰਿਪੋਰਟ ਵੀ ਜ਼ੀਰੋ ਆਈ। ਫਿਰ ਮੇਜਰ ਸਿੰਘ ਨੇ ਮੇਰੇ ਨਾਲ ਸੰਪਰਕ ਕੀਤਾ।
ਅੱਛਾ, ਲੇਟੈਸਟ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ, ਸਮਾਨ ਪਿਆ ਸੀ, ਉਹਦੇ ਬਦਲੇ ਕਿੰਨੇ ਪੈਸੇ ਮੰਗਦਾ ਸੀ?
2 ਲੱਖ ਰੁਪਈਆ ਮੇਜਰ ਸਿੰਘ ਨੇ ਅਜੈਬ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ, 1.25 ਲੱਖ ਰੁਪਈਆ ਮੇਰੇ ਨਾਲ, ਮੇਰੇ ਕੋਲੇ ਵੀਡੀਓ ਰਿਕਾਰਡਿੰਗ ਹੈ, ਇਹਨਾਂ ਕੋਲੇ ਵੀ ਰਿਕਾਰਡਿੰਗ ਹੈ, ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਤਾਲਮੇਲ ਕੀਤਾ। ਮੇਰੇ ਨਾਲ ਰਾਮ ਦਿੱਤਾ ਕੈਂਚੀਆਂ ਤੇ ਕੀਤਾ, ਇਹਨਾਂ ਨਾਲ ਬਣਾ ਵਾਲੀ ਵਿਖੇ।
ਕਿੰਨੇ ਪੈਸੇ ਦਿੱਤੇ ਫਿਰ ਉਹਨੂੰ?
ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ, ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ, ਪਰ ਇਹ ਭ੍ਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਕਿ ਆਪਦੇ ਕੋਲੋਂ ਹੀ ਚਿੱਟਾ ਪਾ ਕੇ, ਜਿਨ੍ਹਾਂ ਦੇ ਆਪਦੇ ਬੱਚੇ NDPS case ਦੇ ਵਿੱਚ ਮੇਜਰ ਸਿੰਘ ਦਾ ਇੱਕ ਬੇਟਾ ਜੇਲ੍ਹ 'ਚ ਹੈ, ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ, ਲੋਕਾਂ ਤੋਂ ਇਸੇ ਤਰ੍ਹਾਂ ਹੀ ਪੈਸੇ ਬਣਾਉਂਦੇ ਆ, ਸਾਰਾ ਇਹਨਾਂ ਨੇ ਜਾਲ ਆਪਦਾ ਬਣਾਇਆ ਹੋਇਆ।
ਹੁਣ ਸੈਟੀਸਫਾਈਡ ਹੋ ਪੁਲਿਸ ਦੀ ਕਾਰਵਾਈ ਤੋਂ ਵਿਜੀਲੈਂਸ ਨੇ?
ਬਿਲਕੁਲ ਜੀ, ਅਸੀਂ ਵਿਜੀਲੈਂਸ ਨੂੰ ਸ਼ਾਬਾਸ਼ ਦਿੰਦੇ ਆ, ਜੋ ਵਿਜੀਲੈਂਸ ਬਿਊਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ। ਅਸੀਂ ਇਹਨਾਂ ਦੇ ਰਿਣੀ ਆ, ਧੰਨਵਾਦੀ ਆ। ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ CBI ਵੀ ਕਰੇ, ਐਂਟੀ ਇੰਟਰੋਗੇਸ਼ਨ ਸੈਂਟਰ ਹੈ ਜਿਹੜਾ ਉਹ ਵੀ ਇਹਦੀ ਜਾਂਚ ਕਰੇ, ਔਰ ਹਾਈ ਕੋਰਟ ਦੇ ਕਿਸੇ ਸਾਬਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ, ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ, ਜਿਹੜੀਆਂ ਕਿ ਸਾਰਿਆਂ ਨੂੰ ਬਦਨਾਮ ਕਰਦੀਆਂ, ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ, ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ, ਇਹਨਾਂ ਦੇ ਉੱਤੇ ਹੋਣਾ ਚਾਹੀਦਾ ਜੀ ਕਾਰਵਾਈ ਪੂਰੀ ਜਾਂਚ ਕੇ। ਦੂਸਰੀ ਗੱਲ, ਇਹਨਾਂ ਨੇ ਇੱਕ ਅਜਾਇਬ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਕਿ ਤੁਹਾਡੀ ਪ੍ਰਾਪਰਟੀ ਢਾਵਾਂਗੇ, ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਜਾਇਜ਼ ਬਣਾਈਆਂ ਹੋਈਆਂ, ਇਹਨਾਂ ਦੀਆਂ ਕੋਠੀਆਂ, ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹਨੂੰ ਸੀਜ਼ ਕੀਤਾ ਜਾਵੇ, ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਤੁਹਾਡਾ ਨਾਮ ਕੀ ਨਾਮ?
ਗੁਰਮੀਤ ਸਿੰਘ ਭੋਲੂ, ਸਾਬਕਾ ਸਰਪੰਚ ਪਿੰਡ ਸਾਧੂਵਾਲਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਵੀ ਮੈਂ ਪ੍ਰਧਾਨ ਹਾਂ ਜੀ।
ਮੇਰਾ ਨਾਮ ਅਜੈਬ ਸਿੰਘ ਹੈ ਜੀ, ਐਕਸ ਸਰਪੰਚ ਪਿੰਡ ਰਾਏਪੁਰ।
ਸਰਪੰਚ ਸਾਹਿਬ, ਕੀ ਕਾਰਨ ਕੀ ਹੈ ਵਿਜੀਲੈਂਸ ਦਫ਼ਤਰ ਦੇ ਬਾਹਰ ਖੜੇ ਹੋ?
ਕਾਰਨ ਇਹ ਹੈ ਸਰ ਵੀ ਜੋ ਸਾਡੇ ਮੇਰੇ ਬੇਟੇ ਤੇ ਇੱਕ ਇਹਨਾਂ ਦੇ ਬੇਟੇ ਤੇ ਨਜਾਇਜ਼ ਇਹਨਾਂ ਪਰਚਾ ਦਿੱਤਾ ਸੀਗਾ। ਪਰਚਾ ਦੇ ਕੇ ਨਜਾਇਜ਼ ਸਾਡੇ ਪੈਸੇ ਦੀ ਮੰਗ ਕੀਤੀ ਇਹਨਾਂ ਨੇ, ਤੇ ਜੋ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਨੇ ਵਿਜੀਲੈਂਸ ਨੇ ਉਹਨਾਂ ਨੂੰ ਫੜ ਕੇ ਲਿਆ।
ਤੁਸੀਂ ਮੁਦਈ ਹੋ ਇਸ ਮਾਮਲੇ 'ਚ?
ਹਾਂ ਜੀ, ਮਦਈ ਹੈ ਮਾਮਲੇ 'ਚ।
ਕਿੰਨੇ ਪੈਸੇ ਮੰਗੇ ਸੀ, ਕਿੰਨੇ ਦਿੱਤੇ?
2 ਲੱਖ ਰੁਪਏ ਮੰਗਿਆ ਸੀਗਾ ਤੇ ਲੱਖ ਰੁਪਏ ਮੈਂ ਇੱਥੋਂ ਲੈ ਗਿਆ। ਇਹਦੇ ਕੋਲ ਸੋਨਾ ਸੀਗਾ ਜੋ ਵਗੈਰਾ ਸੀਗਾ, ਉਹ ਹਾਲੇ ਰਿਕਵਰ ਪ੍ਰਸ਼ਾਸਨ ਲੱਗਿਆ ਹੋਇਆ। ਵਿਜੀਲੈਂਸ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਕਿੰਨੇ ਕੁ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮਾਊ ਸੀ ਤੁਹਾਡੀ ਕਿਹੜੀ?
ਜੋ ਸੋਨਾ ਹੈਗਾ 5 ਲੱਖ ਦਾ ਸੋਨਾ ਹੈਗਾ ਉਹਨਾਂ ਦਾ, ਬੇਟਿਆਂ ਦਾ ਤੇ ਚੈਨੀਆਂ ਪਾਈਆਂ, ਤਿੰਨ ਬੇਟੇ ਸੀਗੇ, ਚੈਨੀਆਂ ਸੋਨੇ ਦੀਆਂ, ਕੜਾ ਸੀਗਾ, ਉਹ ਕੁਛ ਚਾਂਦੀ ਦਾ ਸੀਗਾ ਸਮਾਨ ਗਲ 'ਚ ਪਾਇਆ ਸੀਗਾ ਤੇ ਕੁਛ ਅਮਾਉਂਟ ਸੀ ਇਹਨਾਂ ਦਾ, ਕੱਪੜਾ ਇੱਕ ਕਾਰੋਬਾਰ ਸ਼ੋਰੂਮ ਦਾ ਇਹਨਾਂ ਦਾ ਆਦਿ ਦੇ ਬਣ ਸੀਗੀ, ਉਹ ਵੀ ਉਹਨਾਂ ਕੋਲ ਹੈ ਜੀ।
2 ਲੱਖ ਰੁਪਈਆ ਉਹ ਸਭ ਪ੍ਰਸ਼ਾਸਨ ਲੱਗਿਆ ਕਿ ਉਹ
ਅੱਛਾ, ਕੇਸ ਕਦੋਂ ਦਰਜ ਹੋਇਆ ਸੀ? ਕਿਹਦੇ ਕਿਹਦੇ ਖਿਲਾਫ ਕਾਰਵਾਈ?
ਕੇਸ ਦਰਜ ਹੋਇਆ ਪਿਛਲੇ ਐਤਵਾਰ 11 ਤਰੀਕ ਦੀ FR ਦਰਜ ਕਰੀ ਹੋਈ ਹੈ।
ਕਿਹਦੇ ਕਿਹਦੇ ਖਿਲਾਫ ਕਾਰਵਾਈ ਹੋਈ?
ਉਹ ਮੇਰੇ ਬੇਟੇ ਦੇ ਖਿਲਾਫ, ਇੱਕ ਇਹਨਾਂ ਦਾ ਬੇਟਾ ਹੈਗਾ, ਇੱਕ ਮੁੰਡਾ ਹੋਰ ਹੈ ਮੇਰੇ ਪਿੰਡ ਨੰਬਰਦਾਰ ਗੁਰਪਿਆਰ ਸਿੰਘ, ਅਰਸ਼ਦੀਪ ਸਿੰਘ ਤੇ ਆਪਣਾ ਕਮਲਦੀਪ ਸਿੰਘ।
ਨਾਮ ਦੱਸ ਦਿਓ। ਕੇਸ ਕੀ ਪਾਇਆ ਸੀ?
ਕੇਸ ਇਹਨਾਂ ਨੇ 506 ਗ੍ਰਾਮ ਚਿੱਟਾ ਪਾਤਾ ਜੀ, ਇਹਨਾਂ ਨੇ ਜਾਇਜ਼ ਪਾਇਆ ਸਾਰਾ, ਪਲਾਨ ਕਰਕੇ ਪਾਇਆ ਸਾਰਾ ਕੁਛ ਇਹਨਾਂ ਨੇ।
ਕਿਸ ਤਰ੍ਹਾਂ ਵਿਜੀਲੈਂਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ
ਬਹੁਤ ਵਧੀਆ ਜੀ, ਇਹਨਾਂ ਦਾ ਬਹੁਤ ਸ਼ੁਕਰ ਹੈ ਜੀ, ਇਹਨਾਂ ਦਾ ਪਰਮਾਤਮਾ ਦਾ ਇਹਨਾਂ ਬਹੁਤ ਵਧੀਆ ਧੰਨਵਾਦ ਕਰਦੇ ਹਾਂ।